ਪਠਾਨਕੋਟ ਦਾ ਇੱਕ ਬਹੁਤ ਵੱਡਾ ਨਾਮ ਇੰਜੀਨੀਅਰ Roshi ਆਏ ਦਿਨ ਆਪਣੇ ਜਿਹੜੇ ਕਿ ਕੰਮਾਂ ਦੇ ਕਰਕੇ ਜਾਣੇ ਜਾਂਦੇ ਨੇ। ਸੋ ਉਹਨਾਂ ਨੂੰ ਵੀ ਪੰਜਾਬ ਸਰਕਾਰ ਦੇ ਵੱਲੋਂ ਪ੍ਰਸ਼ੰਸਾ ਪੱਤਰ ਦਿੱਤਾ ਗਿਆ ਹੈ। ਪਠਾਨਕੋਟ ਜ਼ਿਲ੍ਹੇ ਦੇ ਵਿੱਚ ਜਿਹੜੇ ਮਰੀਜ਼ ਆਰਥਿਕ ਤੌਰ ਤੇ ਕਮਜ਼ੋਰ ਹੁੰਦੇ ਨੇ, ਉਹਨਾਂ ਦੀ ਉਹ ਮਦਦ ਕਰਦੇ ਨੇ। ਕੱਲ੍ਹ ਜਿਹੜਾ ਤੁਹਾਨੂੰ ਪ੍ਰਸ਼ੰਸਾ ਪੱਤਰ ਮਿਲਿਆ, ਬਹੁਤ ਘੱਟ ਲੋਕ ਹੁੰਦੇ ਨੇ ਪੂਰੇ ਪੰਜਾਬ ਭਰ ਦੇ ਵਿੱਚ, ਪੂਰੇ ਦੇਸ਼ ਭਰ ਦੇ ਵਿੱਚ, ਜਿਨ੍ਹਾਂ ਨੂੰ ਅਜਿਹਾ ਪ੍ਰਸ਼ੰਸਾ ਪੱਤਰ ਮਿਲਦਾ ਹੈ। ਸੋ ਪਠਾਨਕੋਟ ਸ਼ਹਿਰ ਦੇ ਵਿੱਚ ਤੁਸੀਂ ਇੱਕ ਬਹੁਤ ਹੀ ਛੋਟੀ ਉਮਰ ਦੇ ਵਿੱਚ ਅਜਿਹਾ ਮਾਣ ਵੀ ਹਾਸਲ ਕੀਤਾ ਹੈ ਤੇ ਸਮਾਜ ਦੇ ਵਿੱਚ ਇੱਕ ਵੱਖਰੀ ਪਛਾਣ ਬਣਾਈ ਹੈ। ਕਿਵੇਂ ਮਹਿਸੂਸ ਕਰਦੇ ਤੁਸੀਂ?
5 ਵਜੇ ਤੋਂ ਬਾਅਦ ਅਸੀਂ ਟਾਈਮ ਦਿੰਦੇ ਹਾਂ ਮਰੀਜ਼ਾਂ ਨੂੰ। ਕੈਂਸਰ ਪੇਸ਼ੈਂਟ ਹੋ ਗਏ, ਡਾਇਲਿਸਿਸ ਪੇਸ਼ੈਂਟ ਹੋ ਗਏ, ਕਿਸੇ ਵੀ ਅਨਦਰ ਫੀਲਡ ਦੇ ਵਿੱਚ ਹੋ ਗਏ, ਐਕਸੀਡੈਂਟਲ ਪੇਸ਼ੈਂਟ ਹੋ ਗਏ, ਅਸੀਂ ਉੱਥੇ ਹੀ ਡੋਨਰ ਅਵੇਲੇਬਲ ਕਰਵਾਉਂਦੇ ਹਾਂ ਜੀ। ਮੇਰੀ ਮਦਰ ਦੀ ਡੈਥ ਹੋ ਗਈ ਸੀਗੀ, ਉਸ ਤੋਂ ਇੱਕ ਪ੍ਰੇਰਨਾ ਮਿਲੀ ਸੀਗੀ ਆਪਾਂ ਨੂੰ ਕਿ ਆਪਣੀ ਜ਼ਿੰਦਗੀ ਦੇ ਵਿੱਚੋਂ ਉਹਨਾਂ ਲੋਕਾਂ ਦੇ ਲਈ ਇੱਕ ਜ਼ਰੂਰ ਸਹਾਰਾ ਬਣਨਾ ਚਾਹੀਦਾ। ਚਲੋ ਅਸੀਂ ਸਾਰਿਆਂ ਦਾ ਤਾਂ ਨਹੀਂ ਬਣ ਸਕਦੇ, ਪਰ ਅਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਆਪਣੇ ਸਾਰੇ ਲੋਕ ਕਿਸੇ ਨਾ ਕਿਸੇ ਉਹਨਾਂ ਲੋਕਾਂ ਲਈ ਜਿਨ੍ਹਾਂ ਨੂੰ ਸਾਡੀ ਜ਼ਰੂਰਤ ਹੈ ਜਾਂ ਜਿਨ੍ਹਾਂ ਲਈ ਅਸੀਂ ਕੁਝ ਨਾ ਕੁਝ ਕਰ ਸਕਦੇ ਹਾਂ, ਅਸੀਂ ਉੱਥੋਂ ਹੀ ਇੰਸਪਾਇਰ ਹੋ ਕੇ ਇਸ ਕੰਮ ਦਾ ਬੀੜਾ ਚੱਕਿਆ ਸੀ। ਅੱਜ ਐਪਰੀਸ਼ੀਏਸ਼ਨ ਅਵਾਰਡ ਮਿਲਿਆ ਸਾਨੂੰ ਸਰਕਾਰ ਵੱਲੋਂ, ਤਾਂ ਇਹਦੇ ਵਿੱਚ ਇਕੱਲਾ ਮੇਰਾ ਯੋਗਦਾਨ ਨਹੀਂ ਹੈਗਾ, ਮੇਰੀ ਸਾਰੀ ਟੀਮ ਦਾ ਯੋਗਦਾਨ ਹੈ। ਉਹਨਾਂ ਦਾ ਵੀ ਮੇਰੇ ਨਾਲ ਬਹੁਤ ਯੋਗਦਾਨ ਹੈ, ਉਹਨਾਂ ਦਾ ਸਾਰੇ ਡੋਨਰਾਂ ਦਾ ਵੀ ਯੋਗਦਾਨ ਹੈਗਾ ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ, ਔਰ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਵੀ ਕਰਦਾ ਮੈਂ ਇਸ ਲਈ।
ਕਈ ਵਾਰ ਹੁੰਦਾ ਕਿ ਉਹ ਪੇਸ਼ੈਂਟ ਜਿਹੜਾ ਹੈ ਉਹ ਆਰਥਿਕ ਤੌਰ ਤੇ ਕਮਜ਼ੋਰ ਵੀ ਹੁੰਦੇ ਨੇ ਤੇ ਕਈ ਵਾਰ ਉਹਨਾਂ ਦੀ ਜਾਨਾਂ ਵੀ ਨਹੀਂ ਬਚ ਪਾਉਂਦੀਆਂ, ਤੇ ਅਜਿਹੀ ਸਥਿਤੀ ਜਿਹੜੀ ਹੈ ਜਦੋਂ ਤੁਸੀਂ ਕਿਸੇ ਦੀ ਹੈਲਪ ਕਰਦੇ ਹੋ ਤੇ ਬੜੀ ਇਮੋਸ਼ਨਲ ਵੀ ਹੋ ਜਾਂਦੀ ਹੈ, ਤੇ ਕਿਤੇ ਬੰਦਾ ਨੂੰ ਇਹ ਵੀ ਲੱਗਦਾ ਵੀ ਯਾਰ ਨਹੀਂ, ਮੈਂ ਬਹੁਤ ਉਤਾਰ ਚੜ੍ਹਾਅ ਦੇ, ਤੁਸੀਂ ਆਪਣੀ ਜਿਵੇਂ ਦੱਸਿਆ ਕਿ ਮਦਰ ਦੀ ਵੀ ਡੈਥ ਹੋ ਗਈ, ਕਿਵੇਂ ਸਥਿਤੀ ਨਾਲ ਨਜਿੱਠਦੇ ਹੋ ਤੁਸੀਂ?
ਖਾਣਾ ਨਹੀਂ ਹੈਗਾ, ਰੋਟੀ ਨਹੀਂ ਹੈਗੀ ਨਾ, ਤੁਸੀਂ ਇੱਕ ਦਿਨ ਰਹਿ ਸਕਦੇ ਹੋ, ਤੁਹਾਡੇ ਘਰੇ ਐਜੂਕੇਸ਼ਨ ਨਹੀਂ, ਤੁਸੀਂ ਰਹਿ ਸਕਦੇ ਹੋ। ਕਿਸੇ ਦੇ ਘਰ ਬਿਮਾਰੀ ਪੈ ਗਈ ਨਾ, ਉਹ ਇੱਕ ਘੰਟਾ ਵੀ ਤੁਸੀਂ ਡਿਲੇ ਨਹੀਂ ਕਰ ਸਕਦੇ। ਤਾਂ ਫਿਰ ਜਦੋਂ ਕਿਸੇ ਦੇ ਘਰ ਪ੍ਰੋਬਲਮ ਪੈਂਦੀ, ਸਭ ਤੋਂ ਪਹਿਲਾਂ ਰੱਬ ਨੂੰ ਯਾਦ ਕਰਦਾ ਵੀ ਪਰਮਾਤਮਾ ਮੇਰੀ ਬਾਂਹ ਫੜ ਕਿਸੇ ਨਾ ਕਿਸੇ ਤਰੀਕੇ। ਅੱਜ ਦੇ 5-6 ਸਾਲਾਂ ਦੇ ਵਿੱਚ ਕੋਈ 5000 ਮਰੀਜ਼ਾਂ ਦੀ ਜਾਂ 10,000 ਮਰੀਜ਼ਾਂ ਦੀ ਹੈਲਪ ਕੀਤੀ ਹੈ, ਤੇ ਇਨ ਫਿਊਚਰ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਤੋਂ ਵੀ ਵੱਧ ਕੇ ਕਰੀਏ ਜੀ। ਇਹ ਕੰਮ ਕਦੇ ਵੀ ਨਹੀਂ ਰੁਕੇਗਾ ਜੀ।
ਸਤਿ ਸ਼੍ਰੀ ਅਕਾਲ, ਮੈਂ ਹਾਂ ਰਮਨਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ Hamdard TV। ਕੱਲ੍ਹ ਯਾਨੀ ਕਿ 15 ਅਗਸਤ ਵਾਲੇ ਦਿਨ ਪੂਰੇ ਪੰਜਾਬ ਭਰ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਸਮਾਜ ਵਿੱਚ ਕੰਮ ਕਰਦੇ ਲੋਕਾਂ ਨੂੰ ਪ੍ਰਸ਼ੰਸਾ ਪੱਤਰ ਦਿੱਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਪਠਾਨਕੋਟ ਦਾ ਇੱਕ ਬਹੁਤ ਵੱਡਾ ਨਾਮ ਇੰਜੀਨੀਅਰ Roshi, ਜਿਨ੍ਹਾਂ ਦਾ ਨਾਮ ਅਸ਼ੋਕ ਕੁਮਾਰ ਹੈ ਤੇ ਇੰਜੀਨੀਅਰ Roshi ਦੇ ਨਾਮ ਨਾਲ ਉਹ ਮਸ਼ਹੂਰ ਨੇ ਪੂਰੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ। ਉਹ ਆਏ ਦਿਨ ਆਪਣੇ ਜਿਹੜੇ ਕਿ ਕੰਮਾਂ ਦੇ ਕਰਕੇ ਜਾਣੇ ਜਾਂਦੇ ਨੇ। ਸੋ ਉਹਨਾਂ ਨੂੰ ਵੀ ਪੰਜਾਬ ਸਰਕਾਰ ਦੇ ਵੱਲੋਂ ਪ੍ਰਸ਼ੰਸਾ ਪੱਤਰ ਦਿੱਤਾ ਗਿਆ ਹੈ। ਬਹੁਤ ਵੱਡਾ ਸਮਾਜ ਭਲਾਈ ਦਾ ਕੰਮ ਕਰਦੇ ਨੇ, ਖਾਸ ਤੌਰ ਦੇ ਉੱਤੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਜਿਹੜੇ ਮਰੀਜ਼ ਆਰਥਿਕ ਤੌਰ ਤੇ ਕਮਜ਼ੋਰ ਹੁੰਦੇ ਨੇ, ਉਹਨਾਂ ਦੀ ਉਹ ਮਦਦ ਕਰਦੇ ਨੇ ਤੇ ਉਹਨਾਂ ਦੇ ਨਾਲ ਉਹਨਾਂ ਦੀ ਟੀਮ ਵੀ ਮੌਜੂਦ ਹੁੰਦੀ ਹੈ। ਸੋ ਅੱਜ ਸਾਡੇ ਨਾਲ ਇੰਜੀਨੀਅਰ Roshi ਜੀ ਮੌਜੂਦ ਹਨ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
Roshi ਭਾਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਹਮਦਰਦ ਟੀਵੀ ਦੇ ਉੱਤੇ। ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ।
ਕਿਉਂਕਿ ਕੱਲ੍ਹ ਜਿਹੜਾ ਤੁਹਾਨੂੰ ਪ੍ਰਸ਼ੰਸਾ ਪੱਤਰ ਮਿਲਿਆ, ਬਹੁਤ ਘੱਟ ਲੋਕ ਹੁੰਦੇ ਨੇ ਪੂਰੇ ਪੰਜਾਬ ਭਰ ਦੇ ਵਿੱਚ, ਪੂਰੇ ਦੇਸ਼ ਭਰ ਦੇ ਵਿੱਚ, ਜਿਨ੍ਹਾਂ ਨੂੰ ਅਜਿਹਾ ਪ੍ਰਸ਼ੰਸਾ ਪੱਤਰ ਮਿਲਦਾ ਹੈ। ਸੋ ਪਠਾਨਕੋਟ ਸ਼ਹਿਰ ਦੇ ਵਿੱਚ ਤੁਸੀਂ ਇੱਕ ਬਹੁਤ ਹੀ ਛੋਟੀ ਉਮਰ ਦੇ ਵਿੱਚ ਅਜਿਹਾ ਮਾਣ ਵੀ ਹਾਸਲ ਕੀਤਾ ਹੈ ਤੇ ਸਮਾਜ ਦੇ ਵਿੱਚ ਇੱਕ ਵੱਖਰੀ ਪਛਾਣ ਬਣਾਈ ਹੈ। ਕਿਵੇਂ ਮਹਿਸੂਸ ਕਰਦੇ ਤੁਸੀਂ?
ਸਭ ਤੋਂ ਪਹਿਲਾਂ ਜਦੀ ਮੈਂ ਤੁਹਾਡਾ ਤੇ ਤੁਹਾਡੇ ਚੈਨਲ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਇੱਥੇ ਪਹੁੰਚਣ ਤੇ, ਔਰ ਇਸ ਤੋਂ ਬਾਅਦ ਮੈਂ ਪੰਜਾਬ ਗਵਰਨਮੈਂਟ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ, ਜਿਨ੍ਹਾਂ ਨੇ ਸਾਡੇ ਕੰਮ ਨੂੰ ਵੇਖਦੇ ਹੋਏ ਸਾਨੂੰ ਇੱਕ ਐਪਰੀਸ਼ੀਏਸ਼ਨ ਅਵਾਰਡ ਨਾਲ ਸਨਮਾਨ ਦਿੱਤਾ। ਅਸੀਂ ਪਿਛਲੇ 5-6 ਸਾਲ ਤੋਂ ਕੰਟੀਨਿਊਸਲੀ ਸਿਵਲ ਹਸਪੀਟਲ ਦੇ ਵਿੱਚ ਬੈਠ ਕੇ 5 ਵਜੇ ਤੋਂ ਬਾਅਦ ਅਸੀਂ ਟਾਈਮ ਦਿੰਦੇ ਹਾਂ ਮਰੀਜ਼ਾਂ ਨੂੰ। ਕੈਂਸਰ ਪੇਸ਼ੈਂਟ ਹੋ ਗਏ, ਡਾਇਲਿਸਿਸ ਪੇਸ਼ੈਂਟ ਹੋ ਗਏ, ਕਿਸੇ ਵੀ ਅਨਦਰ ਫੀਲਡ ਦੇ ਵਿੱਚ ਹੋ ਗਏ, ਐਕਸੀਡੈਂਟਲ ਪੇਸ਼ੈਂਟ ਹੋ ਗਏ, ਅਸੀਂ ਉੱਥੇ ਹੀ ਡੋਨਰ ਅਵੇਲੇਬਲ ਕਰਵਾਉਂਦੇ ਹਾਂ ਜੀ। ਉੱਥੇ ਅਸੀਂ ਪੇਸ਼ੈਂਟ ਹੁੰਦੇ ਆ, ਅਸੀਂ ਪੇਸ਼ੈਂਟ ਨੂੰ ਵੈਰੀਫਾਈ ਕਰਕੇ ਉਸੇ ਹਿਸਾਬ ਨਾਲ ਅਸੀਂ ਡੋਨਰ ਤੋਂ ਮੌਕੇ 'ਤੇ ਪੇਸ਼ੈਂਟ ਦੀ ਹੈਲਪ ਕਰਾਉਂਦੇ ਹਾਂ ਜੀ।
Roshi ਭਾਜੀ, ਕਿਵੇਂ ਤੁਹਾਡੇ ਮਨ ਦੇ ਵਿੱਚ ਇਹ ਵਿਚਾਰ ਆਇਆ ਕਿ ਲੋਕਾਂ ਦੀ ਇਸ ਤਰੀਕੇ ਨਾਲ ਵੀ ਮਦਦ ਕੀਤੀ ਜਾ ਸਕਦੀ ਹੈ?
ਦੇਖੋ ਜੀ, ਹਰ ਬੰਦਾ ਅੱਜ ਦੇ ਟਾਈਮ ਦੇ ਵਿੱਚ ਬਹੁਤ ਬਿਜ਼ੀ ਹੈ। ਮੇਰੀ ਮਦਰ ਦੀ ਡੈਥ ਹੋ ਗਈ ਸੀਗੀ, ਉਸ ਤੋਂ ਇੱਕ ਪ੍ਰੇਰਨਾ ਮਿਲੀ ਸੀਗੀ ਆਪਾਂ ਨੂੰ ਕਿ ਆਪਣੀ ਜ਼ਿੰਦਗੀ ਦੇ ਵਿੱਚੋਂ ਉਹਨਾਂ ਲੋਕਾਂ ਦੇ ਲਈ ਇੱਕ ਜ਼ਰੂਰ ਸਹਾਰਾ ਬਣਨਾ ਚਾਹੀਦਾ। ਚਲੋ ਅਸੀਂ ਸਾਰਿਆਂ ਦਾ ਤਾਂ ਨਹੀਂ ਬਣ ਸਕਦੇ, ਪਰ ਅਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਆਪਣੇ ਸਾਰੇ ਲੋਕ ਕਿਸੇ ਨਾ ਕਿਸੇ ਉਹਨਾਂ ਲੋਕਾਂ ਲਈ ਜਿਨ੍ਹਾਂ ਨੂੰ ਸਾਡੀ ਜ਼ਰੂਰਤ ਹੈ ਜਾਂ ਜਿਨ੍ਹਾਂ ਲਈ ਅਸੀਂ ਕੁਝ ਨਾ ਕੁਝ ਕਰ ਸਕਦੇ ਹਾਂ, ਅਸੀਂ ਉੱਥੋਂ ਹੀ ਇੰਸਪਾਇਰ ਹੋ ਕੇ ਇਸ ਕੰਮ ਦਾ ਬੀੜਾ ਚੱਕਿਆ ਸੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਸੇਵਾ ਕਰਦੇ ਆ?
ਲਗਭਗ 5-6 ਸਾਲ ਹੋ ਗਏ ਜੀ।
ਤੇ ਕਿੰਨੇ ਕੁ ਲੋਕ ਜਿਹੜੇ ਨੌਜਵਾਨ ਨੇ ਖਾਸ ਤੌਰ ਤੇ ਤੁਹਾਡੇ ਨਾਲ ਜੁੜ ਚੁੱਕੇ ਨੇ, ਕਿਵੇਂ ਦੀ ਹੈਲਪ ਤੁਹਾਡੇ ਨਾਲ ਉਹ ਕਰਦੇ ਨੇ ਤੇ ਲੋਕਾਂ ਦੀ ਤੁਸੀਂ ਕਿਵੇਂ ਕਿਸ ਤਰੀਕੇ ਨਾਲ ਸੇਵਾ ਕਰਦੇ ਹੋ ਤੇ ਹੁਣ ਤੱਕ ਕਿੰਨੇ ਲੋਕਾਂ ਨੂੰ ਤੁਸੀਂ ਜਿਹੜੀ ਆਪਣੀ ਸੇਵਾਵਾਂ ਪ੍ਰੋਵਾਈਡ ਕਰਵਾ ਚੁੱਕੇ ਹੋ?
ਸਿਵਲ ਹਸਪੀਟਲ ਦੇ ਵਿੱਚ ਜਦੋਂ ਅਸੀਂ ਬੈਠਦੇ ਹਾਂ, ਸਾਡੇ ਕੋਲ cancer patient, accidental patient, dialysis ਵਾਲੇ ਪੇਸ਼ੈਂਟ ਆਉਂਦੇ ਆ। ਹਜ਼ਾਰਾਂ ਹੀ ਗਿਣਤੀ ਦੇ ਵਿੱਚ ਅਸੀਂ ਹੈਲਪ ਕਰਾ ਚੁੱਕੇ ਹਾਂ। ਇਸ ਤੋਂ ਇਲਾਵਾ ਅਸੀਂ ਹੈਂਡੀਕੈਪ ਜਿਹੜੇ ਪਰਸਨ ਹੁੰਦੇ ਜਾਂ ਵਿਡੋ ਲੇਡੀਜ਼ ਹੁੰਦੀਆਂ, ਅਗਰ ਉਹਨਾਂ ਦਾ ਕੋਈ ਜ਼ਰੂਰਤਮੰਦ ਪਰਿਵਾਰ ਦੇ ਵਿੱਚ ਕੋਈ ਹੈਗਾ, ਉਹਨਾਂ ਦੀ ਬੜ੍ਹਤ ਉਹਨਾਂ ਤੋਂ ਪਹਿਲੇ ਕਰਦੇ ਹਾਂ ਔਰ ਸੈਕਿੰਡਲੀ ਉਹਨਾਂ ਨੂੰ ਮਕਾਨ ਬਣਾ ਕੇ ਅਸੀਂ ਦਿੰਦੇ ਹਾਂ। ਅਸੀਂ ਕਾਫੀ ਮਕਾਨ ਆਪਣੀ ਏਰੀਆ 'ਚ ਬਣਾ ਕੇ ਵੀ ਦਿੱਤੇ
ਜੀ। ਤੇ ਕਿੰਨੇ ਕੁ ਜਿਹੜੇ ਨੌਜਵਾਨ ਸਾਥੀ ਨੇ ਜਿਹੜੇ ਤੁਹਾਡੇ ਨਾਲ ਹੁੰਦੇ ਨੇ, ਦਿਨ ਰਾਤ ਤੁਹਾਡੀ ਹੈਲਪ ਕਰਦੇ ਨੇ ਤੇ ਤੁਸੀਂ ਇਹ ਸੇਵਾ ਕਰ ਪਾਉਂਦੇ ਹੋ?
ਦੇਖੋ, ਅਗਰ ਅੱਜ ਐਪਰੀਸ਼ੀਏਸ਼ਨ ਅਵਾਰਡ ਮਿਲਿਆ ਸਾਨੂੰ ਸਰਕਾਰ ਵੱਲੋਂ ਤਾਂ ਇਹਦੇ ਵਿੱਚ ਇਕੱਲਾ ਮੇਰਾ ਯੋਗਦਾਨ ਨਹੀਂ ਹੈਗਾ, ਮੇਰੀ ਸਾਰੀ ਟੀਮ ਦਾ ਯੋਗਦਾਨ ਹੈ। ਉਹਨਾਂ ਦਾ ਵੀ ਮੇਰੇ ਨਾਲ ਬਹੁਤ ਯੋਗਦਾਨ ਹੈ, ਉਹਨਾਂ ਸਾਰੇ ਡੋਨਰਾਂ ਦਾ ਵੀ ਯੋਗਦਾਨ ਹੈਗਾ ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ, ਔਰ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਵੀ ਕਰਦਾ ਮੈਂ ਇਸ ਲਈ।
ਜੀ Roshi ਭਾਜੀ, ਜਦੋਂ ਅਸੀਂ ਅਜਿਹਾ ਕੋਈ ਕੰਮ ਕਰਦੇ ਹਾਂ, ਇਹਦੇ ਵਿੱਚ ਸਭ ਤੋਂ ਵੱਡੀ ਚੁਣੌਤੀ ਹੁੰਦੀ ਹੈ ਆਰਥਿਕ ਜਿਹੜੀ ਸਥਿਤੀ ਹੈ ਸਾਡੀ ਮਜ਼ਬੂਤ ਹੋਣੀ ਚਾਹੀਦੀ ਹੈ। ਤੁਸੀਂ ਜਿਹੜਾ ਇਹ ਫੰਡ ਇਕੱਠਾ ਕਰਕੇ ਮਰੀਜ਼ਾਂ ਨੂੰ ਦਿੰਦੇ ਹੋ, ਇਹ ਤੁਸੀਂ ਆਪਣੇ ਕੋਲੋਂ ਦਿੰਦੇ ਹੋ ਜਾਂ ਕੋਈ ਸੰਸਥਾ ਬਣਾਈ ਹੈ ਜਾਂ ਤੁਸੀਂ ਕਰਾਊਡ ਫੰਡਿੰਗ ਇਕੱਠੀ ਕਰਦੇ ਹੋ, ਕਿਵੇਂ ਕਰਦੇ ਹੋ ਹੈਲਪ ਲੋਕਾਂ ਦੀ?
ਮੈਨੂੰ ਲੱਗਦਾ ਹੈ ਜੀ ਕਿ ਤੁਸੀਂ ਕਿਸੇ ਦੀ ਮਦਦ ਕਰਨ ਲਈ ਕਿਸੇ ਸੰਸਥਾ ਦੀ ਜ਼ਰੂਰਤ ਨਹੀਂ ਹੁੰਦੀ। ਅਸੀਂ ਕੋਈ ਸੰਸਥਾ ਨਹੀਂ ਬਣਾਈ ਹੋਈ, ਅਸੀਂ ਇੰਡੀਵਿਜੂਅਲੀ ਕੰਮ ਕਰਦੇ ਹਾਂ ਔਰ ਅਸੀਂ ਨਾ ਹੀ ਕਦੇ ਫੰਡ ਇਕੱਠੇ ਕੀਤੇ ਔਰ ਇਨ ਫਿਊਚਰ ਕਰਾਂਗੇ ਵੀ ਨਹੀਂ। ਸਾਡੇ ਕੋਲ ਜਦੋਂ ਕੋਈ ਪੇਸ਼ੈਂਟ ਸਿਵਲ ਹਸਪੀਟਲ ਦੇ ਵਿੱਚ ਆਉਂਦਾ, ਅਸੀਂ ਇੱਕ ਦਿਨ ਉਹਦੀ ਵੈਰੀਫਾਈ ਕਰਕੇ ਉਹਨੂੰ ਕੀ ਪ੍ਰੋਬਲਮ ਹੈ, ਉਹਦੇ ਘਰ ਦੇ ਵਿੱਚ ਇਨਕਮ ਆਫ ਸੋਰਸ ਕੀ ਹੈ, ਇਹ ਕਿੱਥੋਂ ਇਲਾਜ ਚੱਲਦਾ, ਇਹਨੂੰ ਕਿੰਨੇ ਪੈਸਿਆਂ ਦੀ ਜ਼ਰੂਰਤ ਹੈ। ਅਸੀਂ ਫਿਰ ਉਸ ਹਿਸਾਬ ਨਾਲ ਡੋਨਰ ਅਰੇਂਜ ਕਰਵਾਉਂਦੇ ਹਾਂ। ਡੋਨਰ ਅਰੇਂਜ ਕਰਵਾ ਕੇ ਅਸੀਂ ਡੋਨਰ ਔਰ ਪੇਸ਼ੈਂਟ ਨੂੰ ਮਿਲਾਉਂਦੇ ਹਾਂ।
ਜੀ।
ਡੋਨਰ ਚਾਹੇ ਉਹਦੀ ਮੰਥਲੀ ਹੈਲਪ ਕਰੇ, ਚਾਹੇ ਮੈਡੀਸਿਨ ਦੀ ਕਰੇ ਜਾਂ ਟਰੀਟਮੈਂਟ ਦੀ ਕਰੇ, ਡਿਪੈਂਡ ਅਪਨ ਡੋਨਰਸ।
ਜੀ।
ਜੀ।
ਤੇ ਇਸ ਤੋਂ ਇਲਾਵਾ ਜਦੋਂ ਪੇਸ਼ੈਂਟ ਕੋਈ ਆਉਂਦਾ ਹੈ, ਕਈ ਵਾਰ ਹੁੰਦਾ ਕਿ ਉਹ ਪੇਸ਼ੈਂਟ ਜਿਹੜਾ ਹੈ ਉਹ ਆਰਥਿਕ ਤੌਰ 'ਤੇ ਕਮਜ਼ੋਰ ਵੀ ਹੁੰਦੇ ਨੇ ਅਤੇ ਕਈ ਵਾਰ ਉਹਨਾਂ ਦੀ ਜਾਨਾਂ ਵੀ ਨਹੀਂ ਬਚ ਪਾਉਂਦੀਆਂ, ਅਤੇ ਅਜਿਹੀ ਸਥਿਤੀ ਜਿਹੜੀ ਆ ਜਦੋਂ ਤੁਸੀਂ ਕਿਸੇ ਦੀ ਹੈਲਪ ਕਰਦੇ ਹੋ ਤਾਂ ਬੜੀ ਇਮੋਸ਼ਨਲ ਵੀ ਹੋ ਜਾਂਦੀ ਹੈ ਅਤੇ ਕਿਤੇ ਬੰਦਾ ਨੂੰ ਇਹ ਵੀ ਲੱਗਦਾ ਵੀ ਯਾਰ ਨਹੀਂ, ਮੈਂ ਬਹੁਤ ਉਤਾਰ ਚੜ੍ਹਾਅ ਦੇ, ਤੁਸੀਂ ਆਪਣੀ ਜਿਵੇਂ ਦੱਸਿਆ ਕਿ ਮਦਰ ਦੀ ਵੀ ਡੈਥ ਹੋ ਗਈ, ਕਿਵੇਂ ਸਥਿਤੀ ਨਾਲ ਨਜਿੱਠਦੇ ਹੋ ਤੁਸੀਂ?
ਦੇਖੋ, ਮੈਂ ਤੁਹਾਨੂੰ ਇੱਕ ਪਰਸਨਲੀ ਗੱਲ ਦੱਸਦਾ, ਮਦਰ ਦੀ ਮੇਰੀ ਪਹਿਲੇ ਡੈਥ ਹੋ ਗਈ ਸੀਗੀ, 7-8 ਮੰਥ ਪਹਿਲਾਂ ਮੇਰੇ ਫਾਦਰ ਦੀ ਵੀ ਡੈਥ ਹੋ ਗਈ।
ਜੀ। ਜੀ।
ਤਾਂ ਮੈਨੂੰ ਲੱਗਦਾ ਕਿ ਮੇਰੇ ਤੋਂ ਅਭਾਗੀ ਬੰਦਾ ਕੋਈ ਨਹੀਂ ਹੋਣਾ। ਮੈਂ ਇਸ ਦੁੱਖ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਬਹੁਤ ਨੇੜੇ ਤੋਂ ਦੇਖਿਆ ਜੀ, ਔਰ ਮੈਂ ਇਸੇ ਕਰਕੇ ਇਸ ਲਾਈਨ ਦੇ ਵਿੱਚ ਹੈਗਾ।
ਜੀ।
ਮੈਂ ਆਪਣੀ ਜ਼ਿੰਦਗੀ ਦੇ ਵਿੱਚੋਂ ਜਦ ਤੱਕ ਮੇਰੀ ਸਾਹ ਚੱਲਦੇ, ਮੈਂ ਜ਼ਰੂਰ ਆਮ ਲੋਕਾਂ ਜਿਹਨਾਂ ਲੋਕਾਂ ਨੂੰ ਜ਼ਰੂਰਤ ਹੈਗੀ ਹੈ, ਮੈਂ ਉਹਨਾਂ ਲੋਕਾਂ ਲਈ ਹਰ ਟਾਈਮ ਅਵੇਲੇਬਲ ਹੈਗਾ ਜੀ।
ਜੀ।
ਬਿਲਕੁਲ।
ਅਤੇ ਉਹ ਲੋਕ ਉਹਨਾਂ ਦੀ ਜਿਹੜੀ ਖੁਸ਼ੀ ਹੈ ਤੁਹਾਡੇ ਨਾਲ ਸਾਂਝੀ ਵੀ ਕਰਦੇ ਹੋਣੇ ਆ, ਜਿਹੜੇ ਲੋਕ ਠੀਕ ਹੁੰਦੇ ਨੇ ਤੁਹਾਡੇ ਜ਼ਰੀਏ ਅਤੇ ਤੁਹਾਨੂੰ ਧੰਨਵਾਦ ਵੀ ਕਰਦੇ ਹੋਣੇ ਆ, ਕਿੰਨੇ ਤੇ ਤੁਹਾਡੇ ਨਾਲ ਉਹ ਲੋਕ ਜੁੜੇ ਰਹਿੰਦੇ ਨੇ ਅਤੇ ਜਾਂ ਭੁੱਲ ਜਾਂਦੇ ਨੇ ਤੁਹਾਡੀ ਜਿਹੜੀ ਕਿ ਨੇਕੀ ਹੁੰਦੀ ਹੈ?
ਦੇਖੋ, ਵਾਹਿਗੁਰੂ ਪਰਮਾਤਮਾ ਨੇ ਇੱਕ ਗੱਲ ਕਹੀ, ਇੱਕ ਹੱਥ ਕਰੋ ਦੂਸਰੇ ਹੱਥ ਤੁਸੀਂ ਫਲ ਦੀ ਚਿੰਤਾ ਨਾ ਕਰੋ।
ਜੀ।
ਸਭ ਤੋਂ ਪਹਿਲਾਂ ਜਦੋਂ ਕੋਈ ਜ਼ਰੂਰਤਮੰਦ ਬੰਦਾ ਹੁੰਦਾ ਨਾ, ਮੈਨੂੰ ਲੱਗਦਾ ਜੀ ਕਿ ਤੁਹਾਡੇ ਘਰੇ ਖਾਣਾ ਨਹੀਂ ਹੈਗਾ, ਰੋਟੀ ਨਹੀਂ ਹੈਗੀ ਨਾ, ਤੁਸੀਂ ਇੱਕ ਦਿਨ ਰਹਿ ਸਕਦੇ ਹੋ, ਤੁਹਾਡੇ ਘਰੇ ਐਜੂਕੇਸ਼ਨ ਨਹੀਂ, ਤੁਸੀਂ ਰਹਿ ਸਕਦੇ ਹੋ।
ਜੀ।
ਕਿਸੇ ਦੇ ਘਰ ਬਿਮਾਰੀ ਪੈ ਗਈ ਨਾ, ਉਹ ਇੱਕ ਘੰਟਾ ਵੀ ਤੁਸੀਂ ਡਿਲੇ ਨਹੀਂ ਕਰ ਸਕਦੇ।
ਜੀ।
ਤਾਂ ਫਿਰ ਜਦੋਂ ਕਿਸੇ ਦੇ ਘਰ ਪ੍ਰੋਬਲਮ ਪੈਂਦੀ, ਉਹ ਸਭ ਤੋਂ ਪਹਿਲਾਂ ਰੱਬ ਨੂੰ ਯਾਦ ਕਰਦਾ ਵੀ ਪਰਮਾਤਮਾ ਮੇਰੀ ਬਾਂਹ ਫੜ ਕਿਸੇ ਨਾ ਕਿਸੇ ਤਰੀਕੇ।
ਜੀ।
ਸਾਡੇ ਲਈ ਤਾਂ ਸਭ ਤੋਂ ਵੱਡੇ ਸਾਡੇ ਰੱਬ ਡੋਨਰ ਹੈ ਜੀ, ਜਿਹੜੇ ਆਪਣਾ ਕੀਮਤੀ ਟਾਈਮ ਕੱਢ ਕੇ ਆਮ ਲੋਕਾਂ ਲਈ ਅੱਗੇ ਆਉਂਦੇ ਨੇ ਔਰ ਜ਼ਰੂਰਤਮੰਦ ਲੋਕਾਂ ਦੀ ਹੈਲਪ ਕਰਦੇ, ਉਹ ਤਾਂ ਰੱਬ ਤੋਂ ਘੱਟ ਨਹੀਂ ਹੈਗੇ ਜੀ।
ਜੀ। ਜੀ। Roshi ਭਾਜੀ, ਜਿਹੜੇ ਡੋਨਰ ਤੁਸੀਂ ਗੱਲ ਕੀਤੀ ਹੈ, ਡੋਨਰ ਸ਼ਹਿਰ ਪਠਾਨਕੋਟ ਦੇ ਹੀ ਨੇ ਜਾਂ ਹੋਰ ਵੀ ਸ਼ਹਿਰਾਂ ਤੋਂ ਆਉਂਦੇ ਨੇ ਜਾਂ ਵਰਲਡ ਵਾਈਡ ਤੁਹਾਡੇ ਨਾਲ ਜਿਹੜੇ ਕਨੈਕਸ਼ਨ ਬਣੇ ਹੋਏ ਨੇ, ਜਿਹੜੇ ਲੋਕਾਂ ਦੀ ਹੈਲਪ ਕਰਦੇ ਨੇ ਲੋਕ?
ਦੇਖੋ, ਸਾਡੇ ਲੋਕਲ ਡੋਨਰ ਵੀ ਕਾਫੀ ਹੈਗਾ, ਬਾਹਰ ਵੀ ਹੈਗੇ ਆ। ਬਾਹਰ ਦੇ ਜਿਹੜੇ ਡੋਨਰਸ ਹੈਗੇ ਆ ਸਾਡੇ, ਉਹਨਾਂ ਦਾ ਕੋਈ ਰਿਲੇਟਿਵ ਪਠਾਨਕੋਟ ਹੁੰਦਾ, ਉਹ ਉਹਨਾਂ ਨਾਲ ਕੰਟੈਕਟ ਕਰਕੇ ਆਪਣੇ ਰਿਲੇਟਿਵਸ ਨੂੰ ਹੈਲਪ ਲਈ ਅੱਗੇ ਭੇਜਦੇ ਨੇ ਜੀ।
ਜੀ। ਤੇ ਇਸ ਤੋਂ ਇਲਾਵਾ ਜਿਹੜਾ ਤੁਸੀਂ ਦੱਸਿਆ ਮਰੀਜ਼ਾਂ ਦੀ ਹੈਲਪ ਕਰਨ ਤੋਂ ਇਲਾਵਾ ਤੁਸੀਂ ਲੋਕਾਂ ਨੂੰ ਜਿਵੇਂ ਕਿ ਜਿਹੜੇ ਆਰਥਿਕ ਤੌਰ 'ਤੇ ਬਹੁਤ ਹੀ ਕਮਜ਼ੋਰ ਹੁੰਦੇ ਨੇ, ਉਹਨਾਂ ਨੂੰ ਘਰ ਵੀ ਬਣਾ ਕੇ ਦਿੰਦੇ ਹੋ, ਤੇ ਉਹ ਕਿਵੇਂ ਤੁਸੀਂ ਕਰਦੇ ਹੋ ਮੈਨੇਜ?
ਆ ਦੇਖੋ ਜੀ ਕਿ ਸਾਡੇ ਕੋਲੇ ਕੁਝ ਇਵੇਂ ਦੇ ਡੋਨਰ ਹੁੰਦੇ ਆ, ਉਹਨਾਂ ਨੇ ਜਿਸ ਤਰ੍ਹਾਂ ਕਿਸੇ ਨੂੰ ਜ਼ਰੂਰਤਮੰਦ ਨੂੰ ਘਰ ਬਣਾ ਕੇ ਦੇਣਾ, ਉਹਦੇ ਲਈ ਅਸੀਂ ਸਪੋਜ਼ ਕਰੋ ਕਿ ਅਗਰ 5 ਕੁਆਂਟਲ ਸਰੀਆ ਲੱਗ ਰਿਹਾ, 5 ਕੁਆਂਟਲ ਦੇ ਵਿੱਚੋਂ ਅਸੀਂ ਅਲੱਗ-ਅਲੱਗ ਹਰ ਬੰਦੇ ਨੇ ਆਪਣਾ ਡਿਸਾਈਡ ਕੀਤਾ ਜੀ, ਮੈਂ 1 ਕੁਆਂਟਲ ਸਰੀਆ ਦੇ ਦਿੱਤਾ, ਮੈਂ ਸੀਮੈਂਟ ਦੇ ਦਿੱਤਾ, ਮੈਂ ਮਿਸਤਰੀ ਦੀ ਖਰਚਾ ਦੇ ਦਿੱਤਾ।
ਜੀ। ਜੀ।
ਉਸ ਤੋਂ ਬਾਅਦ ਜਿਹੜਾ ਬਚਿਆ ਉਹ ਅਸੀਂ ਮੈਂ ਆਪਣੀ ਖੁਦ ਪੋਕਟ 'ਚੋਂ ਵੀ ਕਰਦਾ ਜੀ।
ਓਕੇ।
ਜੀ।
ਜੀ। ਤੇ Roshi ਭਾਜੀ, ਬਹੁਤ ਸਾਰੇ ਨੌਜਵਾਨ ਅਜਿਹੇ ਵੀ ਨੇ ਜਿਹੜੇ ਤੁਹਾਡੇ ਨਕਸ਼ੇ ਕਦਮ 'ਤੇ ਚੱਲਦੇ ਹੋਏ ਸੇਵਾ ਵੀ ਲੋਕਾਂ ਦੀ ਕਰਨਾ ਚਾਹੁੰਦੇ ਨੇ, ਤੇ ਉਹ ਤੁਹਾਡੇ ਨਾਲ ਕਿਵੇਂ ਜੁੜ ਸਕਦੇ ਨੇ, ਕਿਵੇਂ ਲੋਕਾਂ ਦੀ ਉਹ ਸੇਵਾ ਕਰ ਸਕਦੇ ਨੇ?
ਜੀ ਦੇਖੋ, ਮੇਰਾ Facebook, ਇੰਸਟਾ 'ਤੇ ER Roshi ਦੇ ਨਾਮ ਤੋਂ ਪੇਜ ਚੱਲਦਾ।
ਜੀ।
ਐਨੀ ਟਾਈਮ ਕਿਸੇ ਵੀ ਟਾਈਮ ਮੇਰੇ ਨਾਲ ਕੰਟੈਕਟ ਕਰ ਸਕਦਾ, ਮੇਰੇ ਨਾਲ ਆ ਸਕਦਾ, ਮੋਸਟ welcome ਹੈ ਜੀ।
ਜੀ। ਤੇ ਇਨ ਫਿਊਚਰ ਕੀ ਪਲਾਨ ਹੈਗਾ ਤੁਹਾਡਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਤੁਸੀਂ ਇਸ ਮੁਕਾਮ ਤੱਕ ਪਹੁੰਚੇ ਨੇ, ਲੰਬੇ ਸਮੇਂ 5-6 ਸਾਲ ਤੁਸੀਂ ਮਰੀਜ਼ਾਂ ਦੀ ਸੇਵਾ ਕੀਤੀ ਹੈ, ਸਮਾਜ ਦੇ ਵਿੱਚ ਆਰਥਿਕ ਪੱਖੋਂ ਕਮਜ਼ੋਰ ਲੋਕਾਂ ਦੀ ਸੇਵਾ ਕੀਤੀ ਹੈ ਤੇ ਹੁਣ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਪ੍ਰਸ਼ੰਸਾ ਪੱਤਰ ਵੀ ਦਿੱਤਾ ਗਿਆ ਹੈ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਤੁਸੀਂ ਵੱਡੇ ਮੁਕਾਮ ਵੀ ਹਾਸਲ ਕਰੋ ਤੇ ਹੋਰ ਜ਼ਿਆਦਾ ਲੋਕਾਂ ਦੀ ਸੇਵਾ ਕਰੋ। ਪਰ ਤੁਹਾਡਾ ਕੀ ਪਲਾਨ ਹੈਗਾ?
ਮੇਰਾ ਤਾਂ ਇੱਕੋ ਹੀ ਪਲਾਨ ਹੈ ਜੀ, ਜਦ ਤੱਕ ਜ਼ਿੰਦਗੀ ਹੈਗੀ ਹੈ, ਜੇ ਅਸੀਂ ਅੱਜ ਦੇ 5-6 ਸਾਲਾਂ ਦੇ ਵਿੱਚ ਕੋਈ 5000 ਮਰੀਜ਼ਾਂ ਦੀ ਜਾਂ 10,000 ਮਰੀਜ਼ਾਂ ਦੀ ਹੈਲਪ ਕੀਤੀ ਹੈ, ਤੇ ਇਨ ਫਿਊਚਰ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਤੋਂ ਵੀ ਵੱਧ ਕੇ ਕਰੀਏ ਜੀ। ਇਹ ਕੰਮ ਕਦੇ ਵੀ ਨਹੀਂ ਰੁਕੇਗਾ ਜੀ।
ਜੀ Roshi ਭਾਜੀ, ਇੱਕ ਸਵਾਲ ਇੱਥੇ ਬਹੁਤ ਵੱਡਾ ਇਹ ਖੜਾ ਹੁੰਦਾ ਕਿਉਂਕਿ ਜਿਹੜੀ ਸਾਡੀ ਇਹ ਹੈਲਥ ਦਾ ਸਿਸਟਮ ਆ, ਇੱਥੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਖੱਜਲ ਖੁਆਰ ਵੀ ਹੁੰਦੇ ਨੇ, ਉਹਨਾਂ ਦੀ ਤੁਸੀਂ ਕਿਵੇਂ ਹੈਲਪ ਕਰਦੇ ਹੋ? ਕਿਉਂਕਿ ਸਰਕਾਰ ਦੀਆਂ ਨੀਤੀਆਂ ਤੇ ਉੱਤੋਂ ਪ੍ਰਾਈਵੇਟ ਹਸਪਤਾਲਾਂ ਦੀ ਜਿਹੜੀ ਆਰਥਿਕ ਜਿਹੜੀ ਮਾਰ ਹੈਗੀ ਲੋਕਾਂ ਨੂੰ, ਉਹ ਬਹੁਤ ਜ਼ਿਆਦਾ ਪੈਂਦੀ ਹੈ। ਕਿੰਨੇ ਕੁ ਹਸਪਤਾਲ ਨਾਲ ਤੁਹਾਡਾ ਟਾਈ ਅਪ ਹੈ ਕਿ ਲੋਕਾਂ ਦੀ ਹੈਲਪ ਸੌਖੇ ਤਰੀਕੇ ਨਾਲ ਹੋ ਸਕੇ ਤੇ ਸਰਕਾਰ ਵੱਲੋਂ ਕੋਈ ਮਦਦ ਮਿਲਦੀ ਤੁਹਾਨੂੰ?
ਦੇਖੋ ਜੀ, ਰੀਜ਼ਨ ਕੀ ਹੁੰਦਾ, ਮੈਨੂੰ ਨਹੀਂ ਲੱਗਦਾ, ਮੇਰਾ ਮੰਨਣਾ ਇਹ ਹੈਗਾ ਕਿ ਕੁਝ ਚੀਜ਼ਾਂ ਪੈਸੇ ਨਾਲ ਹੈਲਪ ਵੀ ਨਹੀਂ ਮਰੀਜ਼ ਦੀ ਹੁੰਦੀ। ਸਾਡੇ ਜਿਹੜੇ ਆਮ ਪਿੰਡਾਂ ਦੇ ਲੋਕ ਹੁੰਦੇ, ਉਹਨਾਂ ਨੂੰ ਗਾਈਡੈਂਸ ਨਹੀਂ ਹੈਗੀ ਕਿ ਘਰ ਦੇ ਵਿੱਚ ਇਹ ਬਿਮਾਰੀ ਹੋ ਗਈ ਹੈ, ਇਹ ਬਿਮਾਰੀ ਅਸੀਂ ਲੈ ਕੇ ਕਿੱਥੇ ਜਾਈਏ। ਕੁਝ ਇਨ ਪੈਲਮ ਬਣੇ ਹੋਏ ਆ ਜਿਨ੍ਹਾਂ ਦੇ ਵਿੱਚ ਸਰਕਾਰ ਦੇ ਵਿੱਚੋਂ ਸਹਾਇਤਾ ਮਿਲਦੀ ਹੈ। ਕੈਂਸਰ ਪੇਸ਼ੈਂਟ ਹੁੰਦੇ ਆ, ਉਹਨਾਂ ਨੂੰ ਤੁਸੀਂ ਸੈਂਟਰ ਗਵਰਨਮੈਂਟ ਵੱਲੋਂ ਕੁਝ ਐਡ ਮਿਲਦੀ ਹੈ, ਸਟੇਟ ਗਵਰਨਮੈਂਟ ਵੱਲੋਂ ਲੱਖ 1.5 ਲੱਖ ਮਿਲਦਾ, ਪਰ ਉਹਨਾਂ ਨੂੰ ਲੈਣ ਦਾ ਤਰੀਕਾ ਨਹੀਂ ਹੁੰਦਾ। ਜਦ ਤੱਕ ਉਹ ਉਸ ਮੁਕਾਮ ਤੱਕ ਪਹੁੰਚਦੇ ਤਾਂ ਉਹ ਆਪਣੇ ਮਰੀਜ਼ ਦੀ ਜਾਨ ਗਵਾ ਚੁੱਕੇ ਹੁੰਦੇ ਆ। ਮੈਨੂੰ ਲੱਗਦਾ ਕਿ ਅਗਰ ਤੁਹਾਡੇ ਜਿਹੜੇ ਵੀ ਮੈਨੂੰ ਸੁਣ ਰਹੇ ਆ, ਤੁਹਾਡੇ ਪਿੰਡ ਜਾਂ ਸ਼ਹਿਰ ਦੇ ਵਿੱਚ ਅਗਰ ਕੋਈ ਜ਼ਰੂਰਤਮੰਦ ਪੇਸ਼ੈਂਟ ਤੁਹਾਨੂੰ ਲੱਗਦਾ, ਸਾਡੇ ਨਾਲ ਕੰਟੈਕਟ ਕੀਤਾ ਜਾ ਸਕਦਾ, ਅਸੀਂ ਉਹਨੂੰ ਇੱਕ ਵਧੀਆ ਗਾਈਡੈਂਸ ਦੇ ਕੇ ਵੀ ਇੱਕ ਫ੍ਰੀ ਆਫ ਕੋਸਟ ਵੀ ਇਲਾਜ ਕਰਵਾਵਾਂਗੇ ਜੀ।
ਜੀ Roshi ਭਾਜੀ, ਤੁਸੀਂ ਸਿਰਫ ਪਠਾਨਕੋਟ ਦੇ ਵਿੱਚ ਇਹ ਸੇਵਾ ਨਿਭਾ ਰਹੇ ਹੋ ਜਾਂ ਪੂਰੇ ਪੰਜਾਬ ਪੱਧਰ ਤੇ ਵੀ ਅਜਿਹੀ ਸੇਵਾ ਨਿਭਾਉਣ ਦੇ ਬਾਰੇ ਸੋਚਿਆ ਤੁਸੀਂ?
ਦੇਖੋ ਜੀ, ਮੇਰਾ ਮੰਨਣਾ ਹੈ ਕਿ ਸਭ ਤੋਂ ਪਹਿਲਾਂ ਤੁਹਾਡੇ ਨੇੜੇ ਤੇੜੇ, ਉਸ ਤੋਂ ਬਾਅਦ ਤੁਹਾਡਾ ਜ਼ਿਲ੍ਹਾ ਪਠਾਨਕੋਟ ਪਰਿਵਾਰ, ਇਹ ਸਾਡਾ ਆਪਣਾ ਪਰਿਵਾਰ ਆ, ਬਾਕੀ ਵੀ ਸਾਡੇ ਸਾਰੇ ਪਰਿਵਾਰ, ਸਾਡਾ ਪੰਜਾਬ, ਸਾਡਾ ਦੇਸ਼ ਸਾਡਾ ਆਪਣਾ ਜੀ। ਤੇ ਫਿਲਹਾਲ ਦੀ ਘੜੀ ਤੇ ਅਸੀਂ ਪਠਾਨਕੋਟ ਬਾਹਰ ਦੇ ਪੇਸ਼ੈਂਟ ਆਉਂਦੇ ਉਹਨਾਂ ਦੀ ਵੀ ਕਰਦੇ ਹਾਂ, ਪਰ ਮੋਸਟਲੀ ਜ਼ਿਆਦਾ ਪਠਾਨਕੋਟ ਆਪਣੇ ਜੀ।
ਠੀਕ, ਤੁਹਾਨੂੰ ਇੱਕ ਵਾਰੀ ਫੇਰ ਬਹੁਤ ਬਹੁਤ ਮੁਬਾਰਕਾਂ Roshi ਭਾਜੀ ਕਿ ਤੁਹਾਨੂੰ ਪੰਜਾਬ ਸਰਕਾਰ ਦੇ ਵੱਲੋਂ ਪ੍ਰਸ਼ੰਸਾ ਪੱਤਰ ਦਿੱਤਾ ਗਿਆ ਤੁਹਾਡੇ ਇਸ ਨੇਕ ਕਾਰਜ ਦੇ ਲਈ ਤੇ ਸਾਡੀ ਟੀਮ ਉਮੀਦ ਕਰਦੀ, ਸਾਡਾ ਚੈਨਲ ਉਮੀਦ ਕਰਦਾ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਇਹ ਮਨੁੱਖਤਾ ਦੀ ਜਿਹੜੀ ਸੇਵਾ ਹੈ ਉਹ ਕਰਦੇ ਰਹੋ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਲਈ।
ਬਹੁਤ ਬਹੁਤ ਸ਼ੁਕਰੀਆ ਜੀ, thank you once again ਤੁਹਾਡਾ ਵੀ thank you.
ਸੋ ਦਰਸ਼ਕੋ, ਸਾਡੇ ਨਾਲ ਜੁੜੇ ਸਨ ਸਮਾਜ ਸੇਵਕ ਇੰਜੀਨੀਅਰ Roshi ਜੀ, ਜਿਨ੍ਹਾਂ ਨੂੰ ਕੱਲ 15 ਅਗਸਤ ਵਾਲੇ ਦਿਨ ਪੰਜਾਬ ਸਰਕਾਰ ਦੇ ਵੱਲੋਂ ਪ੍ਰਸ਼ੰਸਾ ਪੱਤਰ ਦੇ ਕੇ ਸਨਮਾਨਿਤ ਕੀਤਾ ਗਿਆ। ਬਹੁਤ ਜ਼ਿਆਦਾ ਮਨੁੱਖਤਾ ਦੀ ਸੇਵਾ ਕਰਦੇ ਨੇ, ਖਾਸ ਤੌਰ ਤੇ ਮਰੀਜ਼ਾਂ ਦੀ ਤੇ ਆਰਥਿਕ ਪੱਖੋਂ ਕਮਜ਼ੋਰ ਲੋਕਾਂ ਦੀ। ਸੋ ਅਜਿਹੀ ਹੀ ਸ਼ਖਸੀਅਤ ਦੇ ਨਾਲ ਫਿਰ ਤੁਹਾਡੀ ਮੁਲਾਕਾਤ ਕਰਾਵਾਂਗੇ। ਮੈਨੂੰ ਰਮਨਦੀਪ ਸਿੰਘ ਨੂੰ ਦਿਓ ਇਜਾਜ਼ਤ, ਦੇਖਦੇ ਰਹੋ Hamdard TV।